ਇਮਾਨਦਾਰੀ ਦੀ। ਕੋਈ ਵੀ ਬੰਦਾ ਨਹੀਂ ਇੱਥੇ ਹੈਗਾ। ਤੁਸੀਂ ਇੱਥੋਂ ਚੀਜ਼ ਚੁੱਕ ਕੇ ਲੈ ਕੇ ਜਾਣੀ ਹੈ। ਜਿੱਦਾਂ ਆਂਡੇ ਦੀ ਟਰੇ ਚੁੱਕੋ, ਇਹ ਠੰਡੀ ਫਰਿੱਜ ਹੈਗੀ, ਫਰਿੱਜ 'ਚ ਲਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਜਗ੍ਹਾ ਤੇ ਪਹੁੰਚਿਆ ਆ ਜਿੱਥੇ ਕਾਫੀ ਸਾਰੀਆਂ ਚੀਜ਼ਾਂ ਸੈੱਲ ਹੁੰਦੀਆਂ ਨੇ, ਪਰ ਇਹ ਸ਼ਾਪ ਆ ਛੋਟੀ ਜਿਹੀ ਬਣਾਈ ਹੋਈ, ਪਰ ਇੱਥੇ ਕੋਈ ਵੀ ਬੰਦਾ ਨਹੀਂ ਸੈੱਲ ਕਰ ਰਿਹਾ। ਬਸ ਚੀਜ਼ਾਂ ਪਈਆਂ ਹੋਈਆਂ ਨੇ, ਜਿੱਦਾਂ ਐਗਜ਼ ਪਏ ਨੇ, ਆਹ ਗਾਰਲਿਕ ਪਿਆ ਹੋਇਆ, ਇਹ ਕੇਲ ਆ, ਇਹਦਾ ਜੂਸ ਬਣਦਾ ਹੈ। ਇਹ ਗਾਰਲਿਕ ਦੇ ਗਾਰਲਿਕ ਸਕੇਪਸ ਹੁਣ ਇਹ ਪਤਾ ਨਹੀਂ ਕਾਹਦੇ ਯੂਜ਼ ਹੁੰਦੀ ਆ। ਤੇ ਇੱਦਾਂ ਪੰਪਕਿਨ ਵਗੈਰਾ ਸਾਰਾ ਕੁਝ ਇੱਥੇ ਪਿਆ, ਪਰ ਜੋ ਮੈਂ ਲੈਣ ਆਇਆ ਸੀ ਉਹ ਸੀਗਾ ਸ਼ਹਿਦ। ਸੋ ਰਾਅ ਹਨੀ ਇਹ ਅੰਦਰ ਹੀ ਇਹਨਾਂ ਦੇ ਹੈਗਾ, ਜਿੱਥੇ ਉਹਨਾਂ ਨੇ ਬੀਜ਼ ਵਗੈਰਾ ਰੱਖੀਆਂ, ਮਧੂਮੱਖੀਆਂ ਰੱਖੀਆਂ। ਤੇ ਮੈਂ ਆਇਆ ਤੇ ਚਲੋ ਉਹ ਕਹਿੰਦੇ ਕਿ ਮੈਂ ਫੋਨ ਕੀਤਾ ਇਸ ਨੰਬਰ ਤੇ, ਕਹਿੰਦੇ ਸੋਲਡ ਆਊਟ ਹੋ ਗਿਆ, ਨੈਕਸਟ ਵੀਕ ਆਇਓ। ਤੇ ਗੱਲ ਕਰਨ ਲੱਗਿਆ ਜੀ ਇਮਾਨਦਾਰੀ ਦੀ, ਕੋਈ ਵੀ ਬੰਦਾ ਨਹੀਂ ਇੱਥੇ ਹੈਗਾ। ਤੁਸੀਂ ਇੱਥੋਂ ਚੀਜ਼ ਚੁੱਕ ਕੇ ਲੈ ਕੇ ਜਾਣੀ ਹੈ। ਜਿੱਦਾਂ ਆਂਡੇ ਦੀ ਟਰੇ ਚੁੱਕੋ, ਇਹ ਠੰਡੀ ਫਰਿੱਜ ਹੈਗੀ, ਫਰਿੱਜ 'ਚ ਲਾਏ ਹੋਏ ਨੇ। ਤੁਸੀਂ ਟਰੇ ਚੱਕਣੀ ਆ ਤੇ ਜੇ ਜੰਬੋ ਟਰੇ ਲੈਣੀ ਉਹ ਇਹ 'ਚ ਪਈ ਹੋਈ, ਵੱਡੀ ਲੈ ਕੇ ਜਾ ਸਕਦੇ। ਤੇ ਇਹਨਾਂ ਨੇ ਬਾਰਕੋਡ ਬਣਾਇਆ ਇੱਥੇ, ਤੁਸੀਂ ਪੇਮੈਂਟ ਕਰਕੇ ਤੇ ਉਹਨਾਂ ਨੂੰ ਪੈਸੇ ਪਾ ਦੇਣੇ ਆ, ਕੋਈ ਬੰਦਾ ਨਹੀਂ। ਬਾਕੀ ਹਰ ਬੰਦੇ ਦੀ ਆਪਣੀ ਆਪਣੀ, ਹੋ ਸਕਦਾ ਕੋਈ ਉੱਦਾਂ ਵੀ ਲੈ ਜੇ, ਪਰ ਉਹਨਾਂ ਨੂੰ ਕੋਈ ਕੈਮਰਾ ਨਹੀਂ ਲਾਇਆ ਉਹਨੇ ਕਿ ਫਲਾਣਾ ਬੰਦਾ ਆਇਆ ਸੀ ਤੇ ਉਹ ਚੀਜ਼ ਚੱਕ ਕੇ ਲੈ ਗਿਆ, ਹਨਾ। ਸੋ ਇਹ ਸਾਰੀ ਗੱਲ ਇਮਾਨਦਾਰੀ ਦੀ ਆ। ਇਹੀ ਆਪਾਂ ਜੇ ਕਿਤੇ ਹੋਰ, ਹੁਣ ਕਹਿਣਾ ਨਹੀਂ ਚਾਹੁੰਦਾ, ਕਿਤੇ ਹੋਰ ਹੁੰਦਾ, ਮੰਨ ਲਓ ਇੰਡੀਆ ਹੁੰਦਾ ਤੇ ਇੱਦਾਂ ਕੋਈ ਚੀਜ਼ ਬਚੀ ਨਹੀਂ ਸੀ ਰਹਿਣੀ, ਲੋਕਾਂ ਨੇ ਇੱਦਾਂ ਹੀ ਭਰ ਭਰ ਕੇ ਲੈ ਜਾਣੀ ਸਾਰਾ ਕੁਛ। ਤੇ ਜਿਹੜੇ ਐਗਜ਼ ਆ ਉਹ ਵੀ ਕੁਆਲਿਟੀ ਵਾਲੇ, ਉਹਨਾਂ ਨੇ ਅੰਦਰ ਆਪਣੇ ਮੁਰਗੀ ਖਾਨਾ ਬਣਾਇਆ, ਉੱਥੇ ਜਿਹੜੇ ਵਧੀਆ ਵਾਲੇ ਐਗਜ਼ ਨੇ ਉਹ ਆ। ਤੇ ਲਸਣ ਦੀਆਂ ਤੁਰੀਆਂ ਵੀ ਵੇਖ ਸਕਦੇ ਤੁਸੀਂ, 12 ਡਾਲਰ ਦੀ ਪੂਰੀ ਦੀ ਪੂਰੀ ਆ। ਹੁਣ ਮੈਨੂੰ ਪਤਾ ਲੱਗ ਗਿਆ ਕਿ ਨੈਕਸਟ ਟਾਈਮ ਇਹਨਾਂ ਨੇ ਗਾਰਲਿਕ ਵਗੈਰਾ ਵੀ ਰੱਖਿਆ ਵਾ, ਪੰਪਕਿਨ ਵੀ ਰੱਖਿਆ, ਅੱਗੇ ਤੋਂ ਉਹ ਵੀ ਲੈ ਕੇ ਜਾ ਸਕਦੇ ਆ। ਪਰ ਅੱਜ ਤਾਂ ਮੈਂ ਸਪੈਸ਼ਲ ਰਾਅ ਹਨੀ ਲੈਣ ਆਇਆ ਸੀਗਾ ਕਿ ਹਨੀ ਮੁੱਕ ਗਿਆ ਆਲਰੇਡੀ। ਸੋ ਇਹ ਜਗ੍ਹਾ ਕੰਟਰੀ ਸਾਈਡ ਪੈਂਦੀ ਹੈ ਤੇ ਉੱਥੇ ਇਦਾਂ ਦੀਆਂ shops ਹੀ ਹੁੰਦੀਆਂ ਮੋਸਟਲੀ Australia 'ਚ। ਓਕੇ ਜੀ, thank you. ਇਹੀ ਤੁਹਾਨੂੰ ਇਨਫੋਰਮੇਸ਼ਨ ਦੇਣੀ ਸੀਗੀ, ਇੱਕ ਇਮਾਨਦਾਰੀ ਦੀ ਐਗਜ਼ਾਮਪਲ ਆ ਇਹ। ਓਕੇ ਜੀ, ਬਾਏ ਬਾਏ, thank you.